ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਸ਼ਾਮ ਸਿੰਘ, ਮੈਂ ਆਮ ਆਦਮੀ ਪਾਰਟੀ ਸਨੌਰ ਤੋਂ ਸ਼ਹਿਰੀ ਪ੍ਰਧਾਨ ਹਾਂ ਤੇ ਤੁਹਾਡਾ ਵੀਰਾਂ ਦਾ ਧੰਨਵਾਦ ਜਿਹੜੇ ਤੁਸੀਂ ਆਏ ਹੋ ਇੱਥੇ ਮੇਰੇ ਕੋਲ। ਧੰਨਵਾਦ, ਸਵਾਗਤ ਹੈ ਤੁਹਾਡਾ ਵੀਰ ਦਾ।
ਪ੍ਰਧਾਨ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਸ਼ਹਿਰੀ ਪ੍ਰਧਾਨ ਹੋ ਸਨੌਰ ਤੋਂ।
ਹਾਂਜੀ, ਹਾਂਜੀ।
ਤੇ ਤੁਹਾਡੀ ਪਾਰਟੀ ਨੂੰ 3 ਸਾਲ ਦੇ ਕਰੀਬ ਹੋ ਚੁੱਕੇ ਨੇ ਸੱਤਾ ਦੇ ਵਿੱਚ ਆਇਆਂ ਨੂੰ।
ਹਾਂਜੀ।
ਤੇ 3 ਸਾਲ ਦੀਆਂ ਕੀ ਕੀ ਪ੍ਰਾਪਤੀਆਂ ਨੇ, ਉਹ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ।
3 ਸਾਲ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ, ਇੱਕ ਤਾਂ ਇਹਨਾਂ ਨੇ 40 ਤੋਂ 45 ਹਜ਼ਾਰ ਲਗਭਗ ਨੌਕਰੀਆਂ ਦਿੱਤੀਆਂ ਤੇ ਉਹ ਵੀ ਬਿਨਾਂ ਰਿਸ਼ਵਤ ਤੋਂ, ਬਿਨਾਂ ਪੈਸੇ ਤੋਂ। ਪਹਿਲਾਂ ਕੀ ਹੁੰਦਾ ਸੀਗਾ ਕਿ ਜੋ ਵੀ ਵੱਡੇ ਅਹੁਦੇ ਤੇ ਜਾਂ ਛੋਟੇ ਅਹੁਦੇ ਤੇ ਹੁੰਦੇ ਸੀਗੇ ਵਿਚਾਰੇ ਨੌਕਰੀ ਲਈ, ਉਹਨਾਂ ਨੂੰ ਬਹੁਤ ਮੁਸ਼ਕਲ ਹੁੰਦੀ ਸੀ ਨੌਕਰੀ ਦੀ। ਹੁਣ ਕਈ ਗਰੀਬ ਘਰਾਂ ਦੇ ਬੱਚੇ ਜੱਜ ਵੀ ਲੱਗੇ ਆ, ਕਈਆਂ ਦੇ ਦੋ ਦੋ ਸਟਾਰ ਵੀ ਲੱਗੇ ਆ, ਸਬ ਇੰਸਪੈਕਟਰ, ਜਿਵੇਂ ਕੋਈ ਹੋਰ ਕਾਫੀ ਨੌਕਰੀਆਂ ਮਿਲੀਆਂ ਤੇ ਲੋਕ ਖੁਸ਼ ਹੈ ਸਰਕਾਰ ਤੋਂ, ਜੋ ਬਿਨਾਂ ਪੈਸੇ ਤੋਂ, ਬਿਨਾਂ ਰਿਸ਼ਵਤ ਤੋਂ ਇਹ ਕੰਮ ਹੋਇਆ।
ਅੱਛਾ ਜੀ, ਹੋਰ ਕੀ ਪ੍ਰਾਪਤੀਆਂ ਤੁਹਾਡੇ ਨੌਕਰੀ ਤੋਂ ਇਲਾਵਾ?
ਪ੍ਰਾਪਤੀ ਹੁਣ ਇੱਕ ਤਾਂ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤਾ ਮਾਨ ਸਰਕਾਰ ਨੇ, ਆਪ ਸਰਕਾਰ ਨੇ, ਕਿ ਜਿਹੜੀ ਕਮੇਟੀ ਦੀ ਐਨਓਸੀ ਬਿਨਾਂ ਰਜਿਸਟਰੀ ਨਹੀਂ ਹੁੰਦੀ ਸੀਗੀ, ਇਹਨਾਂ ਨੇ ਉਹ ਲਾਗੂ ਕਰਤਾ ਹੁਣ।
ਇਹ ਪ੍ਰਧਾਨ ਜੀ, ਜਿਹੜੀ ਐਨਓਸੀ ਕੀਤੀ ਹੈ, ਇਹ ਪਿੰਡਾਂ 'ਚ ਲਾਗੂ ਹੋਊਗੀ ਜਾਂ ਸਾਰੇ ਸ਼ਹਿਰ 'ਚ ਵੀ ਕਮੇਟੀ ਦੇ ਵਿੱਚ ਹਰੇਕ ਪਲਾਟ ਤੇ ਹੋਊਗੀ?
ਸ਼ਹਿਰ ਦੀ ਹੋਊਗੀ ਜੀ, ਜਿਵੇਂ ਸ਼ਹਿਰ ਦੇ ਨਾਲ ਜਿਹੜੇ ਪਿੰਡ ਲੱਗਦੇ, ਜਿਵੇਂ ਦੇਵੀਗੜ੍ਹ ਦੇ ਨਾਲ ਜਿਹੜੇ ਪਿੰਡਾਂ ਨੇ, ਉਹ ਪਿੰਡਾਂ ਦੀ ਉੱਥੇ ਹੈ, ਜਿਵੇਂ ਸਨੌਰ ਕਸਬਾ, ਇਹਦੇ ਏਰੀਏ ਜਿਹੜੇ ਵੀ ਪਿੰਡ ਪੈਂਦੇ ਆ ਨੇੜੇ ਤੇੜੇ, ਉਹ ਸਭ ਦੇ ਇਸ ਤਰ੍ਹਾਂ ਇੱਕੋ ਬਰਾਬਰ ਹੈ ਸਾਰਾ ਦਾ।
ਸ਼ਹਿਰ 'ਚ ਜਿੱਦਾਂ ਕਲੋਨੀਆਂ ਦੇ ਪਲਾਟ ਨੇ, ਉਹਨਾਂ ਦੇ ਵਿੱਚ ਵੀ ਐਨਓਸੀ ਖਤਮ ਹੋਊਗੀ?
ਹਾਂਜੀ, ਉਹਨਾਂ ਦੇ ਵਿੱਚ ਵੀ ਹੋਊਗੀ ਜੀ, ਬਿਲਕੁਲ।
ਅੱਛਾ, ਉਹਨਾਂ ਦੇ ਵਿੱਚ ਵੀ ਇਹ ਲਾਗੂ ਹੋਊਗੀ।
ਕਿੰਨੇ ਗਜ਼ ਤੱਕ ਐਨਓਸੀ ਖਤਮ?
ਇਹ ਨਾ ਸਾਰੇ ਹੋਏ ਜੀ, ਜਿਵੇਂ 400 ਗਜ਼, 500 ਗਜ਼ ਦਾ, 200 ਆ, ਜੋ ਵੀ ਹੈਗਾ, ਇਹ ਰਜਿਸਟਰੀ ਬਿਨਾਂ ਐਨਓਸੀ ਦੀ ਹੋਵੇਗੀ ਹੁਣ।
ਅੱਛਾ, ਬਿਨਾਂ ਐਨਓਸੀ। ਤੇ ਹੁਣ ਐਮਸੀ ਦੀਆਂ ਚੋਣਾਂ ਜਿਹੜੀਆਂ ਹੋਈਆਂ ਨੇ ਸਨੌਰ ਦੇ ਵਿੱਚ ਵੀ ਕਾਫੀ ਅਰਸਾ ਹੋ ਚੁੱਕਿਆ ਹੈ।
ਹਾਂਜੀ।
ਅੱਗੇ ਹੁਣ ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਹੈ ਇਹਦੇ ਵਿੱਚ, ਕਦੋਂ ਚੋਣਾਂ ਹੋ ਸਕਦੀਆਂ ਨੇ ਜੀ?
ਇਹ ਚੋਣਾਂ ਹੁਣ ਮਾਨ ਸਰਕਾਰ ਨੇ, ਆਪਣੇ ਭਗਵੰਤ ਮਾਨ ਜੀ ਨੇ ਐਲਾਨ ਕਰਤਾ ਕਿ ਜਿਹੜੀ 25 ਤਰੀਕ ਆਉਣ ਵਾਲੀ ਹੁਣ 2-3 ਦਿਨਾਂ ਤੱਕ, ਉਦੋਂ ਨੋਟੀਫਿਕੇਸ਼ਨ ਆ ਜਾਣਾ ਤੇ ਉਦੋਂ ਜਿਹੜੀ ਇਹਦੀ ਡੇਟ ਹੈ ਉਹ ਵੀ ਫਿਕਸ ਹੋ ਜਾਣੀ ਹੈ ਕਿ ਚੋਣਾਂ ਕਦੋਂ ਹੋਣੀਆਂ ਸਨੌਰ ਕਮੇਟੀ 'ਚ।
ਕੀ ਪੋਜੀਸ਼ਨ ਹੈ ਹੁਣ ਆਮ ਆਦਮੀ ਪਾਰਟੀ ਦੀ ਐਮਸੀ ਚੋਣਾਂ 'ਚ?
ਪੋਜੀਸ਼ਨ ਵਧੀਆ ਜੀ, ਅਸੀਂ 15 ਵਾਰਡ ਨੇ, 15 ਦੇ 15 ਸੀਟਾਂ ਜਿੱਤਾਂਗੇ ਤੇ ਜੋ ਪ੍ਰਧਾਨ ਹੋ ਗਿਆ ਨਗਰ ਕੌਂਸਲ ਦਾ, ਉਹ ਜਿਵੇਂ ਵੀ ਐਮਐਲਏ ਸਾਹਿਬ ਕਹਿਣਗੇ, ਉਹਨਾਂ ਦੇ ਕਹਿਣ ਦੇ ਮੁਤਾਬਕ ਹੋਵੇਗਾ ਆਮ ਆਦਮੀ ਪਾਰਟੀ ਦਾ ਜੀ।
ਬਾਕੀ ਪ੍ਰਧਾਨ ਜੀ, ਸੀਐਮ ਭਗਵੰਤ ਮਾਨ ਜੀ ਵੀ ਕਹਿੰਦੇ ਸੀਗੇ ਐਮਪੀ ਦੀਆਂ ਚੋਣਾਂ ਦੇ ਵਿੱਚ ਵੀ 13-0 ਦੇ ਨਾਲ ਅਸੀਂ ਜਿੱਤਾਂਗੇ, ਪਰ ਪਾਰਟੀ ਜਿਹੜੀ ਹੈ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਈ ਆ। ਕੀ ਕਾਰਨ ਮੰਨਦੇ ਹੋ, ਜਦ ਕਿ ਤੁਹਾਨੂੰ 92 ਸੀਟਾਂ ਨਾਲ ਐਮਐਲਏ ਦੀਆਂ ਜਿਹੜੇ 92 ਸੀਟਾਂ ਨਾਲ ਸਰਕਾਰ ਲੋਕਾਂ ਨੇ ਬਣਾਈ ਸੀਗੀ, ਐਮਪੀ ਚੋਣਾਂ 'ਚ ਕੀ ਗੱਲ ਹੋ ਗਈ ਸੀ, ਕੀ ਕਾਰਨ ਮੰਨਦੇ ਹੋ?
ਇਹ ਤਾਂ ਵੱਖਰਾ ਵੱਖਰਾ ਮਗਰ ਕੋਈ ਮਾਇਨੇ ਰੱਖਦੀਆਂ ਇਹ ਜਿਹੜੀਆਂ ਐਮਪੀ ਦੀਆਂ ਚੋਣਾਂ ਹੁੰਦੀਆਂ, ਉਹ ਸੈਂਟਰ ਦੇ ਹਿਸਾਬ ਨਾਲ ਹੁੰਦੀਆਂ।
ਜਿਵੇਂ ਕਿਸੇ ਜਨਤਾ ਨੇ ਪਰਚਾਇਆ, ਉਹਨੂੰ ਵੋਟਾਂ ਪਾਤੀਆਂ। ਜਿਹੜੀਆਂ ਵਿਧਾਨ ਸਭਾ ਅਸੈਂਬਲੀ ਦੇ ਹੁੰਦੀ ਹੈ ਆਪਣੇ ਪੰਜਾਬ ਸਰਕਾਰ ਦੀਆਂ ਜਾਂ ਸੂਬੇ ਦੀਆਂ, ਉੱਥੇ ਵੱਖਰਾ ਵੱਖਰਾ ਅੰਦਾਜ਼ ਹੁੰਦਾ। ਬਾਕੀ ਜਿਵੇਂ ਲੋਕਾਂ ਦਾ ਫਤਵਾ ਹੁੰਦਾ, ਉਹ ਸਿਰ ਮੱਥੇ ਲੈਣਾ ਪੈਂਦਾ ਵਾ। ਸਾਨੂੰ ਵੀ ਮਨਜ਼ੂਰ ਹੈ ਜਿਵੇਂ ਜਨਤਾ ਨੇ ਕਿਹਾ।
ਪ੍ਰਧਾਨ ਜੀ, ਜਿਹੜਾ 2027 ਦੀਆਂ ਆਪਣੀਆਂ ਚੋਣਾਂ ਆ ਰਹੀਆਂ ਨੇ, ਉਹਦੇ ਵਿੱਚ ਤੁਹਾਡੀ ਪਾਰਟੀ ਵਿਕਾਸ ਦੇ ਮੁੱਦੇ ਨੂੰ ਲੈ ਕੇ ਚੋਣਾਂ ਲੜੂਗੀ, ਤਾਂ ਕਿੱਦਾਂ ਦੀ ਤੁਸੀਂ ਮੰਨਦੇ ਹੋ ਵੀ ਪੋਜੀਸ਼ਨ ਜਿਹੜੀ ਤੁਹਾਡੀ ਰਹਿਣ ਵਾਲੀ ਹੈ ਜੀ?
ਇਹ ਕੰਮ ਆ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਹੈ, ਉਹ ਬਹੁਤ ਵਧੀਆ ਕਰ ਰਹੀ ਹੈ। ਸਾਡੇ ਸਨੌਰ ਹਲਕੇ ਦੇ ਐਮਐਲਏ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਜੀ ਨੇ, ਉਹ ਵੀ ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਨੇ। ਹਰ ਇੱਕ ਦੇ ਕੰਮ ਕਰਾਉਂਦੇ ਨੇ, ਮੋਢੇ ਨਾਲ ਮੋਢਾ ਜੋੜ ਕੇ ਵਰਕਰਾਂ ਦੇ ਨਾਲ ਚੱਲਦੇ ਨੇ।
ਆਪਣੇ ਸਨੌਰ 'ਚ ਹਰਮੀਤ ਸਿੰਘ ਪਠਾਨ ਮਾਜਰਾ ਜੀ ਕੀ ਵਿਕਾਸ ਕਾਰਜ ਨਵੇਂ ਲੈ ਕੇ ਆਏ ਜੀ ਹੁਣ?
ਬਹੁਤ ਵਧੀਆ ਵਿਕਾਸ ਕਾਰਜ ਹੈ ਜੀ। ਹੁਣ ਇੱਕ ਜਿਹੜੀ ਬਾਈਪਾਸ ਆਪਣੇ ਸੌਰੀ ਫਿਰਨੀ ਚੱਲ ਰਹੀ ਹੈ ਸਨੌਰ ਦੀ, ਉਹਦਾ ਵੀ ਇੱਕ ਦੋ ਦਿਨ ਦੇ ਵਿੱਚ ਸ਼ੁਰੂ ਹੋ ਜਾਣਾ ਤੇ ਐਮਐਲਏ ਸਾਹਿਬ ਆਪਣੇ ਭਗਵੰਤ ਮਾਨ ਜੀ ਨਾਲ ਗੱਲ ਕੀਤੀ ਹੋਈ ਉਹਨਾਂ ਨੇ, ਸ਼ਾਇਦ ਇੱਕ ਦੋ ਦਿਨ ਤੱਕ ਆਪਣੇ ਜਿਹੜਾ ਐਲਾਨ ਆ ਉਹ ਹੋ ਜਾਵੇ।
ਤੇ ਪ੍ਰਧਾਨ ਜੀ, ਆਮ ਸਰਕਾਰ ਪੰਜਾਬ ਦੇ ਵਿੱਚ ਤੇ ਸਨੌਰ ਹਲਕੇ ਦੇ ਵਿੱਚ ਐਮਐਲਏ ਸਾਹਿਬ ਕੋਈ ਇੰਡਸਟਰੀ ਲੈ ਕੇ ਆਏ ਨੇ ਤਾਂ ਕਿ ਲੋਕਾਂ ਨੂੰ ਰੁਜ਼ਗਾਰ ਜਿਹੜਾ ਹੈਗਾ ਮੁਹੱਈਆ ਹੋ ਸਕੇ?
ਜੀ, ਇਹਦੇ ਬਾਰੇ ਗੱਲ ਚੱਲ ਰਹੀ ਹੈ ਜੀ ਆਪਣੇ ਐਮਐਲਏ ਸਾਹਿਬ ਦੀ ਭਗਵੰਤ ਮਾਨ ਜੀ ਨਾਲ, ਤੇ ਕੋਸ਼ਿਸ਼ ਜਾਰੀ ਹੈ। ਬਾਕੀ ਦੇਖੋ ਪੰਜਾਬ ਸਰਕਾਰ ਕੀ ਕਰਦੀ ਹੈ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਹੁਣ ਮੈਸੇਜ ਦੇਣਾ ਚਾਹੋਗੇ ਆਪਣੇ
ਆਮ ਜਨਤਾ ਨੂੰ ਇਹ ਕਹਿੰਦੇ ਆ ਭਾਈ ਆਪ ਮਿਲ ਕੇ ਰਹੋ ਤੇ ਭਾਈਚਾਰਾ ਕਾਇਮ ਰੱਖੋ। ਸਰਕਾਰਾਂ ਆਉਂਦੀਆਂ ਜਾਂਦੀਆਂ, ਇੱਕ ਦੂਜੇ ਦੇ ਨਾਲ ਨਾਲ ਲੜਨ ਦੀ ਲੋੜ ਹੀ ਨਹੀਂ ਹੈਗੀ। ਅਕਾਲੀ, ਕਾਂਗਰਸੀ, ਜੋ ਵੀ ਆਮ ਆਦਮੀ ਪਾਰਟੀ ਹੈ, ਉਹ ਆਪਣਾ ਭਾਈਚਾਰਾ ਜ਼ਰੂਰ ਕਾਇਮ ਰੱਖਣਾ ਚਾਹੀਦਾ ਤਾਂ ਕਿ ਅੱਗੇ ਨੂੰ ਕੋਈ ਕਿਸੇ ਦਾ ਨੁਕਸਾਨ ਨਾ ਹੋਵੇ ਬਸ।